ਇਹ ਲਿਆ ਕੇ ਉਹਨੂੰ ਸਪੈਸ਼ਲੀ, ਹੁਣ ਜਿਵੇਂ ਤੁਸੀਂ ਅੱਜ ਮੇਰੇ ਨਾਲ ਗੱਲ ਕੀਤੀ ਹੈ ਹਨਾ, ਤੇ ਜਦੋਂ ਤੋਂ ਪਹਿਲਾਂ ਇੱਕ ਵਾਰੀ ਆਏ ਬ- ਬੱਚੇ ਦੇ ਨੰਬਰ ਘੱਟ ਆਏ ਸੀ, ਤੁਸੀਂ ਆਪ ਆਉਣਾ ਸੀ ਮੇਰੇ ਕੋਲੇ ਹਨਾ।
ਸਾਡੇ ਸਕੂਲ ਦੇ ਵਿੱਚ ਅੱਜ PTM ਸੀਗੀ ਅਤੇ ਮੇਰੇ ਮੰਮਾ ਵੀ ਆਏ ਸੀ ਅਤੇ ਇਸ PTM ਬਾਰੇ ਮੈਂ ਵਧੀਆ ਇਹਨਾਂ ਦੇ ਵਧੀਆ ਤਰੀਕੇ ਨਾਲ PTM ਕੀਤੀ ਆ। ਇਹਨਾਂ ਨੇ ਫੀਡਬੈਕ ਵੀ ਲਿੱਤਾ ਵਾ ਅਤੇ ਬਹੁਤ ਹੀ ਟੀਚਰਸ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਪੇਰੈਂਟਸ ਨੂੰ ਵਧੀਆ ਤਰੀਕੇ ਨਾਲ ਹੀ ਕੀਤਾ ਵਾ।
ਕੀ ਕੀ ਅੱਜ ਤੁਹਾਡੇ ਤੇ ਇੱਕ ਮਿੰਟ, ਮੈਡੀਕਲ ਕਿੱਦਾਂ ਹੋਈ?
ਮੇਰੇ ਮੇਰੇ ਮੰਮਾ ਨੂੰ ਦੱਸਿਆ ਕਿ ਪੜ੍ਹਨ 'ਚ ਵੀ ਵਧੀਆ ਵਾ, ਨੇਚਰ ਵੀ ਵਧੀਆ ਵਾ, ਕਲਾਸ ਦੇ ਵਿੱਚ ਪ੍ਰੋਗਰੈਸ ਵੀ ਵਧੀਆ ਵਾ, ਇਹ ਸਾਰਾ ਕੁਝ ਦੱਸਿਆ ਵਾ ਅਤੇ ਟੀਚਰਸ ਵੀ ਇਸ ਸਕੂਲ ਦੇ ਬਹੁਤ ਜ਼ਿਆਦਾ ਵਧੀਆ ਵਾ।
ਮੈਂ ਆਪਣੀ ਬੇਟੀਆਂ ਦਾ ਸਕੂਲ ਦਾ ਰਿਜ਼ਲਟ ਪੇਪਰ ਹੋਇਆ, ਉਹਨਾਂ ਦੇ ਮੈਡਮਾਂ ਨੂੰ ਮਿਲਣ ਆਇਆ ਨੰਬਰ ਜਾਣਨ ਲਈ।
ਪਤਾ ਨਹੀਂ ਪਰੇਸ਼ਾਨ ਸੀ। ਕੀ ਲੱਗ ਰਿਹਾ ਤੁਹਾਨੂੰ, ਬੇਟੀਆਂ ਅੱਜ ਪੁੱਤਰਾਂ ਨਾਲੋਂ ਵੀ ਵੱਧ?
ਸਰ, ਮੈਂ ਤਾਂ ਕਹਿੰਦੀ ਹਾਂ ਮੇਰੀਆਂ ਬੇਟੀਆਂ ਇੰਨੀਆਂ ਵਧੀਆ, ਇੰਨੀਆਂ ਵਧੀਆ, ਮੈਨੂੰ ਬੇਟਾ ਹੋਇਆ ਨਾ ਤੇ ਮੈਨੂੰ ਇੱਕ ਬੇਟੀ ਹੋ ਜਾਂਦੀ। ਇੰਨੀ ਇੰਟੈਲੀਜੈਂਟ ਆ ਨਾ ਮੇਰੀਆਂ ਬੇਟੀਆਂ। ਮੇਰਾ ਬੇਟਾ ਬਿਲ ਨਹੀਂ ਪੜ੍ਹਦਾ ਔਰ ਬੇਟੀਆਂ ਅੱਜ ਘਰੇ ਰਹਿ ਕੇ ਵੀ ਘਰ ਦਾ ਕੰਮ ਵੀ ਕਰਦੀਆਂ, ਪਰ ਪੜ੍ਹਾਈ 'ਚ ਵੀ ਨੰਬਰ ਵਨ ਆ ਮੇਰੀਆਂ।
ਅਹ ਕਿੱਦਾਂ ਦਾ ਲੱਗਿਆ ਤੁਹਾਨੂੰ ਜੀ ਅੱਜ ਇੱਥੇ ਤੁਸੀਂ ਪੇਰੈਂਟਸ ਮੀਟ ਦੇ ਵਿੱਚ?
ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਂ ਕੁੜੀਆਂ 'ਤੇ ਆਉਂਦੀ ਹਾਂ ਨਾ।
ਅੱਜ ਤੁਸੀਂ ਪੇਰੈਂਟਸ ਮੀਟਿੰਗ ਤੇ ਆਏ ਹੋ, ਟੀਚਰਾਂ ਵੱਲੋਂ ਤੁਹਾਨੂੰ ਕਿੱਦਾਂ ਡੀਲਿੰਗ ਕੀਤਾ ਜਾ ਰਿਹਾ ਤੇ ਕੀ ਕਿਹਾ ਜਾ ਰਿਹਾ?
ਹਾਂਜੀ। ਨਹੀਂ, ਟੀਚਰ ਬਹੁਤ ਅੱਛੇ ਆ। ਬੱਚਿਆਂ ਦੀ ਪ੍ਰੋਬਲਮ ਹੁੰਦੀ ਆ, ਫੋਨ ਕਰਕੇ ਸਾਨੂੰ ਦੱਸ ਦਿੰਦੇ ਤੁਹਾਡਾ ਬੱਚਾ ਇਸ ਤਰ੍ਹਾਂ ਕਰਕੇ ਆ ਅਤੇ ਤੁਸੀਂ ਇਹ ਕਰ ਲਓ। ਦਵਾਈ ਪਾਣੀ ਦੀ ਹਰ ਚੀਜ਼ 'ਚ ਹੈਲਪ ਕਰਦੇ ਆ, ਬੱਚਿਆਂ ਨੂੰ ਸਾਰੀ ਚੀਜ਼ਾਂ ਦੀ ਹੈਲਪ ਕਰਦੇ ਆ ਸਾਨੂੰ।
ਬੱਚਿਆਂ ਦੀਆਂ ਪ੍ਰੋਬਲਮਸ ਤਾਂ ਇਹੀ ਹੁੰਦੀਆਂ ਸਟੱਡੀ ਨਾਲ ਰਿਲੇਟਡ, ਉਹ ਟਾਈਮ ਟੂ ਟਾਈਮ ਹੈ ਟੀਚਰਸ ਆ ਜਿਹੜੇ ਉਹ ਉਹਨਾਂ ਦਾ ਸੌਰਟ ਆਊਟ ਕਰਦੇ ਨੇ, ਪੇਰੈਂਟਸ ਮਿਲਦੇ ਨੇ। ਪੀਟੀ ਮੀਟ ਜਿਹੜੀ ਹੈ ਬਹੁਤ ਅੱਛਾ ਉਪਰਾਲਾ ਹੈ। ਜਦੋਂ ਵੀ ਬਾਇਓ ਮੰਥਲੀ ਹੁੰਦੇ ਆ ਸਾਲ ਦੇ ਵਿੱਚ ਤਿੰਨ ਵਾਰੀ, ਤਾਂ ਉਸ ਤੋਂ ਬਾਅਦ ਹਰ ਵਾਰੀ ਪੀਟੀ ਮੀਟ ਆ ਜਿਹੜੀ ਉਹ ਸਰਕਾਰ ਵੱਲੋਂ ਰੱਖੀ ਜਾਂਦੀ ਹੈ। ਸਾਡੇ ਸਕੂਲ 'ਚ ਵੀ ਹੈ, ਪੇਰੈਂਟਸ ਆਉਂਦੇ ਨੇਗੇ। ਜੋ ਬੱਚਿਆਂ ਦੀਆਂ ਸਟੱਡੀ ਨਾਲ ਰਿਲੇਟਡ ਸਮੱਸਿਆਵਾਂ ਹੁੰਦੀਆਂ ਨੇ ਉਹੀ ਹੁੰਦੀਆਂ ਨੇ, ਹੋਰ ਕੋਈ ਸਮੱਸਿਆ ਨਹੀਂ ਹੈ। ਸਕੂਲ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ ਪ੍ਰੋਵਾਈਡ ਕੀਤੀ ਹੋਈ ਹੈਗੀ, ਕੋਈ ਐਸੀ ਗੱਲ ਨਹੀਂ ਹੈ, ਬੱਚਿਆਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ ਹੈਗੀ। ਬਾਕੀ ਬੱਚੇ ਸਾਡੇ ਜਿਹੜੇ ਉਹ ਕਾਫੀ ਸ਼ਾਈਨਿੰਗ ਨੇ। ਕਾਮਰਸ ਵਾਲੇ ਜਿਸ ਤਰ੍ਹਾਂ ਬੱਚੇ ਹੈ, ਸੌ ਦੇ ਵਿੱਚੋਂ ਸਤਾਨਵੇਂ ਤੱਕ ਬੱਚੇ ਨੰਬਰ ਲੈ ਜਾਂਦੇ ਨੇ। ਇਹ ਬੱਚੇ ਆ ਜਿਹੜੇ ਮੈਰਿਟ ਹੋਲਡਰ ਵਾਲੇ ਨੇ, ਅਸੀਂ ਇਹਨਾਂ ਬੱਚਿਆਂ ਨੂੰ ਪੂਰੀ ਕੋਸ਼ਿਸ਼ ਕਰਾਂਗੇ ਵੀ ਮੈਰਿਟ ਵਿੱਚ ਆਉਣ। ਇਸੇ ਤਰ੍ਹਾਂ ਹੀ ਹਰ ਸਟਰੀਮ ਦੇ ਵਿੱਚ ਪਲੱਸ ਵਨ ਟੂ ਦੇ ਵਿੱਚ ਬੱਚੇ ਬਹੁਤ ਅੱਛੇ ਨੰਬਰ ਲੈ ਕੇ ਗਏ ਹੈਗੇ। ਸਾਡੀ ਪੂਰੀ ਕੋਸ਼ਿਸ਼ ਹੋਊਗੀ ਕਿ ਸਾਡੇ ਘੱਟੋ ਘੱਟ ਵੀਹ ਤੋਂ ਤੀਹ ਬੱਚੇ ਆ ਜਿਹੜੇ ਉਹ ਮੈਰਿਟ ਵਿੱਚ ਆਉਣੇ ਚਾਹੀਦੇ ਨੇ ਅਤੇ ਲੈ ਕੇ ਆਵਾਂਗੇ ਅਸੀਂ। ਸਾਡੇ ਸਕੂਲ ਦੀ ਗਿਣਤੀ ਕਾਫੀ ਹੈਗੀ ਆ, ਸਾਢੇ ਸੋਲਾਂ ਸੌ ਦੇ ਕਰੀਬ ਹੈ। ਤਾਂ ਸਾਡੀ ਕੋਸ਼ਿਸ਼ ਹੈ ਵੀ ਅਸੀਂ, ਸਾਡੇ ਟੀਚਰਸ ਬਹੁਤ ਮਿਹਨਤੀ ਨੇ, ਕਿ ਅਸੀਂ ਬੱਚਿਆਂ ਨੂੰ ਮੈਰਿਟ ਹੋਲਡਰ ਬਣਾਵਾਂਗੇ।
ਅ, ਮੈਡਮ, ਇੱਕ ਪੰਜਾਬ ਸਰਕਾਰ ਮੁਹਿੰਮ ਚਲਾ ਰਹੀ ਹੈ ਆਨਲਾਈਨ ਟਿਊਸ਼ਨ ਦੀ, ਆਨਲਾਈਨ ਯਾਨੀ ਕਿ ਹਾਜ਼ਰੀ ਦੀ, ਉਹਦੇ 'ਚ ਤੁਹਾਡਾ ਵੱਲੋਂ ਕੁਛ ਕੀ ਗਾਂ ਮੁਹਿੰਮ ਸ਼ੁਰੂ,
ਉਹਦੇ ਨਾਲ ਬੱਚਿਆਂ ਦੀ ਹਾਜ਼ਰੀ ਵਧੂਗੀ,
ਕਿੰਨਾ ਕੁ ਫਰਕ ਪਏਗਾ ਜੀ?
ਪਏਗਾ ਫਰਕ ਤਾਂ ਜ਼ਰੂਰ ਪਏਗਾ।
ਮੈਸੇਜ ਕੀ ਦੇਣਾ ਚਾਹੋਗੇ ਸਾਡੇ ਜ਼ਰੀਏ ਤੇ?
ਮੈਸੇਜ ਇਹੀ ਹੈ ਵੀ ਬੱਚੇ ਵੱਧ ਤੋਂ ਵੱਧ ਮਿਹਨਤ ਕਰਨ। ਜਿੰਨਾ ਬੱਚੇ ਮਿਹਨਤ ਕਰਨਗੇ, ਦੇਖੋ ਉਨਾ ਹੀ ਉਹਨਾਂ ਦਾ ਫਿਊਚਰ ਹੈ ਜਿਹੜਾ ਉਹ ਬਰਾਈਟ ਹੋਊਗਾ ਅਤੇ ਉਹਦੇ ਨਾਲ ਪੇਰੈਂਟਸ ਨੂੰ ਵੀ ਖੁਸ਼ੀ ਹੁੰਦੀ ਹੈਗੀ, ਕਿਉਂਕਿ ਉਹ ਫੀਸਾਂ ਭਰਦੇ ਨੇ, ਚਾਹੇ ਨਾ ਮਾਤਰ ਨੇ ਫੀਸਾਂ, ਪਰ ਕੁਝ ਲੋਕ ਆ, ਪੇਰੈਂਟਸ ਆ ਜਿਹੜੇ ਉਹ ਗਰੀਬ ਨੇ, ਉਹ ਉਹਨਾਂ ਉਹਨੀਆਂ ਫੀਸਾਂ ਵੀ ਨਹੀਂ ਦੇ ਨਹੀਂ ਦੇ ਪਾਉਂਦੇ। ਸਰਕਾਰ ਨੇ ਹੁਣ ਬੱਸਾਂ ਲਗਾਈਆਂ ਨੇਗੀਆਂ। ਜਦੋਂ ਬੱਚਿਆਂ ਦੇ ਅੱਛੇ ਰਿਜ਼ਲਟ ਆਉਂਦੇ ਨੇ, ਸਕੂਲ ਦਾ ਵੀ ਨਾਂ ਉੱਚਾ ਹੁੰਦਾ ਬੱਚਿਆਂ ਦਾ।
ਅਸੀਂ ਜੀ ਮੋਗੇ ਗੌਰਮੈਂਟ ਸਕੂਲ 'ਚ ਆਏ ਹਾਂ ਬੱਚਿਆਂ ਦੇ। ਮੇਰਾ ਬੱਚਾ ਪਲੱਸ ਵਨ 'ਚ ਪੜ੍ਹ ਰਿਹਾ ਵਾ ਅਤੇ ਮੈਡਮ ਵਧੀਆ ਉਹਨੂੰ ਪੜ੍ਹਾ ਰਹੇ ਆ ਅਤੇ ਬੱਚਾ ਮੇਰਾ ਅੱਗੇ ਤਰੱਕੀ ਕਰ ਰਿਹਾ ਜੀ। ਜਿਸ ਤਰ੍ਹਾਂ ਪਹਿਲਾਂ ਪ੍ਰਾਈਵੇਟ ਸਕੂਲਾਂ 'ਚ ਹੁੰਦਾ ਸੀ, ਹੁਣ ਸਾਨੂੰ ਇਹ ਸਾਰਾ ਕੁਛ ਸਰਕਾਰੀ ਸਕੂਲਾਂ 'ਚੋਂ ਮਿਲ ਰਿਹਾ। ਵਿਦ ਭਗਵੰਤ ਮਾਨ ਜੀ ਨੇ ਸਾਡੇ ਬੱਚਿਆਂ ਨੂੰ ਵੈਨਾਂ ਲਗਾ ਦਿੱਤੀਆਂ, ਸਾਨੂੰ ਇਸ ਗੱਲ ਦੀ ਵੀ ਬੜੀ ਖੁਸ਼ੀ ਆ ਅਤੇ ਬੱਚੇ ਸਾਡੇ ਹੁਣ ਵਧੀਆ ਸੀ। ਪਿੰਡਾਂ ਤੋਂ ਆਉਂਦੇ ਹਾਂ, ਪਹਿਲਾਂ ਬੱਚਿਆਂ ਨੂੰ ਬੜੀ ਦਿੱਕਤ ਹੁੰਦੀ ਸੀਗੀ, ਹੁਣ ਵਧੀਆ ਠੀਕ ਲੱਗਦਾ ਜੀ।
ਕੀ ਕਹਿਣਾ ਚਾਹੋਗੇ ਤੁਸੀਂ ਇਸ ਜਿਹੜਾ ਅ, ਸਿੱਖਿਆ ਦੀ ਬੁਨਿਆਦ ਨੂੰ ਪੰਜਾਬ ਸਰਕਾਰ ਉੱਚਾ ਚੱਕ ਰਹੀ ਹੈ?
ਹਾਂਜੀ ਜੀ, ਬਹੁਤ ਵਧੀਆ ਲੱਗ ਰਿਹਾ। ਇਸ ਤਰ੍ਹਾਂ ਬੱਚਿਆਂ ਨੂੰ ਸੌਖਾ, ਜਿਵੇਂ ਗਰੀਬ ਮਾਪਿਆਂ ਨੂੰ ਬਹੁਤ ਔਖਾ ਹੁੰਦਾ ਸੀ ਪਹਿਲਾਂ, ਅਤੇ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਹਰੇਕ ਸੁਵਿਧਾ ਮਿਲ ਰਹੀ ਆ, ਟੀਚਰ ਵੀ ਵਧੀਆ ਗਾਈਡ ਕਰ ਰਹੇ ਆ, ਹੁਣ ਵਧੀਆ ਠੀਕ ਲੱਗਦਾ ਜੀ।
ਅੱਜ ਤੁਸੀਂ ਪੇਰੈਂਟਸ ਮੀਟਿੰਗ ਤੇ ਆਏ ਹੋ, ਕਿੱਦਾਂ ਤੁਹਾਨੂੰ ਡੀਲਿੰਗ ਕੀਤੀ, ਕੀ ਕੀ ਦੇਖਿਆ ਇੱਥੇ?
ਮੈਡਮ ਨੇ ਬਹੁਤ ਵਧੀਆ ਬੱਚਿਆਂ ਨੂੰ ਹੈ ਨਾ ਪੜ੍ਹਾ ਰਹੇ ਆ ਅਤੇ ਬਹੁਤ ਵਧੀਆ ਗੱਲਬਾਤ ਕੀਤੀ ਆ, ਮਿਲ ਕੇ ਮੈਡਮਾਂ ਨੂੰ ਬੜਾ ਚੰਗਾ ਲੱਗਿਆ ਜੀ।
ਤੇ ਤੁਹਾਡੇ ਵੀ ਵਿਚਾਰ ਇਹਨਾਂ ਨੇ ਲਿੱਤੇ ਆ ਬੱਚੇ ਬਾਰੇ, ਕੀ ਲੱਗਿਆ ਤੁਹਾਨੂੰ, ਕੀ ਦਿੱਤੇ ਵਿਚਾਰ ਤੁਸੀਂ ਅੱਜ?
ਹਾਂਜੀ ਹਾਂਜੀ। ਹਾਂਜੀ ਜੀ। ਹਾਂਜੀ ਜੀ, ਬਸ ਇਹ ਬੱਚਿਆਂ ਦਾ ਵੀ ਪਤਾ ਲੱਗਦਾ ਵੀ ਬੱਚਾ ਸਾਡਾ ਕਿੱਥੇ ਕੁ ਪਹੁੰਚ ਗਿਆ, ਕਿੰਨੀ ਕੁ ਤਰੱਕੀ ਕਰ ਰਿਹਾ। ਜਿਸ ਤਰ੍ਹਾਂ ਹੁਣ ਪ੍ਰਾਈਵੇਟ ਸਕੂਲਾਂ 'ਚ ਹੁੰਦਾ ਸੀ, ਉਸੇ ਤਰ੍ਹਾਂ ਹੁਣ ਹਰੇਕ ਚੀਜ਼ ਸਰਕਾਰੀ ਸਕੂਲਾਂ 'ਚ ਮਿਲ ਰਹੀ ਹੈ ਜੀ। ਬਹੁਤ ਵਧੀਆ ਲੱਗ ਰਿਹਾ ਜੀ।